ਵੋਟਾਰੀਆਂ ਨੇ ਤੇ ਵੋਟਾ ਤੋਂ ਪਹਿਲਾਂ ਬੀਜੇਪੀ ਅਤੇ ਆਮ ਆਦਮੀ ਪਾਰਟੀ ਦੀ ਖੜਕੀ ਹੋਈ ਦਿਖਾਈ ਦੇ ਰਹੀ ਹੈ ਸੁਨੀਲ ਜਾਖੜ ਦੇ ਵੱਲੋਂ ਕਿਹਾ ਗਿਆ ਹੈ ਕਿ ਮੈਂ ਨਕਲੀ ਜਥੇਦਾਰ ਦੇ ਨਾਲ ਉਹ ਅਸਲੀ ਸਿੱਖਾਂ ਤੇ ਜਿਸ ਤੋਂ ਬਾਅਦ ਇਹ ਗੱਲ ਕਹਿ ਕੇ ਪਲਟਵਾਰ ਵਿਰੋਧੀਆਂ ਤੇ ਕੀਤਾ ਗਿਆ ਤੇ ਉੱਥੇ ਹੀ ਲਾਲਜੀਤ ਭੋਲਰ ਨੂੰ ਲੈ ਕੇ ਵੀ ਤਿੱਖੇ ਨਿਸ਼ਾਨੇ ਸਾਧਦੇ ਨੇ ਤੇ ਬੀਤੇ ਦਿਨਾਂ ਦੇ ਵਿੱਚ ਦਾਸ ਜੀ ਹੈ ਆਮ ਆਦਮੀ ਪਾਰਟੀ ਦੇ ਮੰਤਰੀ ਲਾਲਜੀਤ ਭੁੱਲਰ ਦੇ ਵੱਲੋਂ ਜਾਤੀ ਸੂਚਕ ਜਿਹੜੇ ਕਿ ਟਿੱਪਣੀਆਂ ਕੀਤੀਆਂ ਗਈਆਂ ਸੀ ਤੇ ਜਿਸ ਤੋਂ ਬਾਅਦ ਲਗਾਤਾਰ ਆਮ ਆਦਮੀ ਪਾਰਟੀ ਦੇ ਮੰਤਰੀ ਤੇ ਜਿਹੜੇ ਕਿ ਤਿੱਖੇ ਨਿਸ਼ਾਨੇ ਜਿਹੜੇ ਵਿਰੋਧੀਆਂ ਦੇ ਵੱਲੋਂ ਸਾਦੇ ਜਾ ਰਹੇ ਨੇ ਤੇ ਹੁਣ ਸੁਨੀਲ ਜਾਖੜ ਨੇ ਵੀ ਪਲਟਵਾਰ ਕਰਨੇ ਸ਼ੁਰੂ ਕਰ ਦਿੱਤੇ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਸੁਨੀਲ ਜਾਖੜ ਦਾ ਲਾਲਜੀਤ ਭੁੱਲਰ ਨੂੰ ਲੈ ਕੇ ਹੋਰ ਕੀ ਕਹਣਾ ਅਸ਼ਨੀ ਜੀ ਨੇ ਜਿਹੜੀ ਗੱਲ ਕੀਤੀ ਹੈ ਮੈਨੂੰ ਇਸ ਗੱਲ ਦਾ ਖੇਤ ਹੈ ਚੈ ਰਾਜੀਤ ਪੁਲਰਜੀ ਨੇ ਕਿਹਾ ਆਮ ਆਦਮੀ ਪਾਰਟੀ ਦੇ ਨੁਮਾਇंदे ਦੇ ਤੌਰ ਤੇ ਕਿਹਾ ਮੈਨੂੰ ਇਸ ਗੱਲ ਦਾ ਖੇਦ ਹੈ ਤੇ ਉਹਦੇ ਨਾਲ ਹੀ ਠੇਕੇਦਾਰ ਸਾਹਿਬ ਨੇ ਜਿਹੜੀ ਗੱਲ ਕੀਤੀ ਕਿ ਮੈਨੂੰ ਇਸ ਕਰਕੇ ਪ੍ਰਧਾਨ ਨਹੀਂ ਬਣਾਇਆ ਗਿਆ ਕਿ ਮੈਂ OBC ਯਕਦੇਲ ਅਮੂਖ ਬਰਾਦਰੀ ਨਾਲ ਸੰਬੰਧ ਰੱਖਦਾ ਇਸ ਕਰਕੇ ਬੀਬੀ ਜੀ ਨੇ ਮੈਨੂੰ ਪ੍ਰਧਾਨ ਨਹੀਂ ਬਣਾਇਆ ਅੰਨੀ ਜੇ ਕਿਟਰ ਸਾਹਿਬ ਕਿਦੀ ਕਲੀ ਕਿਟਰ ਕਿੱਧਰ ਬੈਠੇ ਸੀ ਪਿੱਛੇ ਜਾ ਕੇ ਹੈ ਜੀ ਇੱਕ ਤਾਂ ਨਹੀਂ ਬੋਲਦਾ ਇਤਨ ਸਾਹਿਬ ਉਹ ਕਹਿੰਦੇ ਜਿਹੜਾ ਰੋਗ ਤੁਹਾਨੂੰ ਲੱਗਿਆ ਉਹ ਰੋਗ ਮੈਨੂੰ ਲੱਗਿਆ ਮੇਰੇ ਜੀ ਨੂੰ ਨੁਕਸ ਪਾੜ ਲਿਆ ਸੀ ਲੋਕਾਂ ਨੇ ਆ ਬੈ ਸਵੇਤਾ ਵੀ ਪੰਜਾਬ ਦੀ ਭਾਈਚਾਰਕ ਸਾਂਝ ਦੇ ਉੱਤੇ ਇਸ ਤੋਂ ਵੱਡਾ ਕੋਈ ਕਲੰਗ ਨਹੀਂ ਹੋ ਸਕਦਾ ਸਰ ਗੁਰੂ ਮਹਾਰਾਜ ਦੀ ਸੋਚ ਦੇ ਉੱਤੇ ਜਿਹੜੇ ਲੋਕ ਬਾਨਾ ਪਾ ਕੇ ਆਪਣੇ ਆਪ ਨੂੰ ਸਿੱਖ ਘਵਾਣਾ ਚਾਹੁੰਦੇ ਆ ਸਾਲ ਉਹਨਾਂ ਲੋਕਾਂ ਦੇ ਉੱਤੇ ਇੱਕ ਡਾਇਰੈਕਟ ਕਮੈਂਟਰੀ ਹੈ ਰੰਜੀ ਕੋਈ ਕਿੰਤੋਂ ਕੋਈ ਨਹੀਂ ਰਹਿ ਜਾਂਦੀ ਜਿਹੜੇ ਮੇਰੇ 'ਚ ਨੁਕਸ ਕੱਢਦੇ ਸੀਗੇ ਜਾਂ ਜਿਹਨਾਂ ਨੇ ਠੇਕੇਦਾਰ ਸਾਹਿਬ ਦੇ ਨੁਕਸ ਕੱਢਿਆ ਸਾਹ ਉਹ ਆਪਣੇ ਅੰਦਰ ਛਾਤੀ ਮਾਰ ਕੇ ਦੇਖਣ ਵੀ ਕੀ ਗੁਰੂ ਗੁਰੂਵਾਰਾਜ ਨੇ ਸਾਨੂੰ ਵਾਸਖਾਇਆ ਸੀਗਾ ਵੀ ਤੁਸੀਂ ਇੱਕ OBC ਚ ਮਾਤ ਨਾਲ ਸਬੰਧ ਰੱਖਦੇ ਹੋਏ ਆ ਸੁਨੀਲ ਤੇਰੇ ਦਸਤਾਰ ਨਹੀਂ ਪਾਈ ਹੋਈ ਮੈਂ ਸਮਝਦਾ ਵੀ ਜਿੰਨੇ ਪੰਜਾਬੀ ਹੋਣ ਦਾ ਮਾਣ ਠਿੱਕਦਾ ਸਾਲ ਨੂੰ ਹੈ ਜਿੰਨਾ ਮੈਂ ਆਪਣੇ ਆਈਡੈਂਟੀਟੀ ਤੇ ਮਾਣ ਰੱਖਦਾ ਹਾਂ ਸਭ ਹਰੇਕ ਪੰਜਾਬੀ ਨੂੰ ਉਨਾ ਹੀ ਮਾਣ ਹੈ ਕਿਸੇ ਵੀ ਵਰਗ ਨਾਲ ਕਿਸੇ ਜਾਤੀ ਕਿਸੇ ਧਰਮ ਨਾਲ ਸਮਝ ਰੱਖਦਾ ਹੋਵੇ ਕਿਸੇ ਨੂੰ ਮਾੜੀ ਭਾਸ਼ਾ ਕਹਿਣੀ ਵੀ ਉਹ ਰਾਮਗੜੀ ਦਾ ਬਰਾਦਰੀ ਨਾਲ ਸਬੰਧ ਰੱਖਦਾ ਹੈ ਕਿ ਉਹ ਸਵਰਣਕਾਰ ਸੰਗ ਵਿੱਚ ਹੋ ਹੈਗੇ ਯਾ ਕਿਸੇ ਨੇ ਵਿਸਥਾਰ ਨਹੀਂ ਪਾਈ ਜਾਂ ਕੋਈ ਕਿਹੜੇ ਤਰ ਨਾਲ ਜੁੜਿਆ ਇਹ ਗੱਲਾਂ ਮੈਨੂੰ ਇੰਨਾ ਹੀ ਲੱਗਦਾ ਦੀ ਇਹਨਾਂ ਲੋਕਾਂ ਨੇ ਆਪਾਂ ਸਭ ਦਿਲ ਦੁਖਦਾ ਜਦੋਂ ਦੇਖਦੇ ਆ ਪਵਨ ਗੁਰੂ ਗ੍ਰੰਥ ਸਾਹਿਬ ਨੂੰ ਆਦਰ ਸਤਕਾਰ ਦੇ ਨਾਲ ਸਿਰ ਤੇ ਰੱਖ ਕੇ ਲੈ ਕੇ ਆਨੇ ਆ ਪਰ ਸਿਰ ਤੇ ਰੱਖ ਕੇ ਮੈਂ ਸਮਝਦਾ ਹਾਂ ਉਹਦੋਂ ਤਾਂ ਆਪਾਂ ਸਹੀ ਮਾਨੈਚੇ ਸਤਿਕਾਰ ਨਹੀਂ ਕਰਦੇ ਜਦੋਂ ਤਾਈ ਆਪਾਂ ਗੁਰੂ ਮਹਾਰਾਜ ਦੇ ਉਸ ਪਾਵਨ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਸੇਧ ਦਿੱਤੀ ਹੈ ਉਹਨੂੰ ਮਾੜਾ ਮੋੜਾ ਦਿਮਾਗ ਦੇ ਅੰਦਰ ਵੀ ਜਾਣ ਦੀ। ਮੈਂ ਬਾਹਰ ਮਾਰਾ ਚੌੜਾਈ ਹੈ ਗੱਲ ਵੀ ਮੈਂ ਨਕਲੀ ਇਹਨਾਂ ਚੱਚੇਦਾਰਾਂ ਨਾਲ ਅਸਲ ਸਿੱਖਾਂ ਨਾਲ ਉਹਨਾਂ ਨਾਲ ਵਧੀਆ ਸਿੱਖਾਂ। ਐ ਕਿ ਸੇ ਵੀ ਇੱਕ ਦਾਸਕ OBC ਹੈ ਜਾਂ ਕਿਸੇ ਜਮਾਤ ਨਾਲ ਸੰਬੰਧ ਰੱਖਦੇ ਹੋ ਤੁਸੀਂ BCO OBCO ਐਸੀਓ ਸੀ 212 ਕੋਈ ਸਾਹਿਬ ਡੇਵਿਡ ਕਿੱਥੇ ਗਏ ਕਿੱਥੇ ਗਏ ਡੇਵਿਡ ਸਾਡੇ ਡੇਵਿਡ ਜੀ ਤੁਸੀਂ ਵੀ ਹੋ ਨਹੀਂ ਪੰਜਾਬੀ ਹੋਰ ਦਾ ਤੁਹਾਨੂੰ ਆਖਾ ਚ ਇਹਦਾ ਸੁਨੀਲ ਝਾੜਕ ਨੂੰ ਤੁਹਾਨੂੰ ਨਕਲੀ ਸਰਦਾਰ ਬਣ ਦੀ ਲੋੜ ਨਹੀਂ ਪੱਗ ਬੰਨ ਕੇ ਤੁਹਾਨੂੰ ਕੋਈ ਬਾਨਾ ਪਾਣ ਦੀ ਲੋੜ ਨਹੀਂ ਆਪਣੇ ਆਪ ਨੂੰ ਪੰਜਾਬੀ ਪ੍ਰੂਵ ਕਰਨ ਵਾਸਤੇ ਜੇ ਆਪਾਂ ਗੁਰੂ ਮਹਾਰਾਜ ਦੀ ਸੇ ਤੇ ਚੱਲਾਂਗੇ ਉਹਨਾਂ ਦੀ ਸਿਖਾਈ ਰਾਹ ਤੇ ਚੱਲਾਂਗੇ ਮਾਨਸ ਕੀ ਜਾਤ ਸਭਾ ਇੱਕੋ ਪਹਿਚਾਨ ਬੋ ਇਹ ਲੋਕ ਪੇਸ਼ੇ ਬਜ਼ਾਰ ਦੇ ਠੇਕੇਦਾਰ ਬੜੇ ਫਿਰਦੇ ਸਨ ਸਵਾਲ ਕਰਦੇ ਐ ਕਿਹਨੂੰ ਸਵਾਲ ਕਰਦੇ ਹਨ ਦੇ ਜਵਾਬ ਇਹਨਾਂ ਨੂੰ ਸੁਨੀਲ ਤਾਂ ਉਸ ਵੇਲੇ ਦਾ ਰਾਜਨੀਤੀ ਨਾਲ ਪ੍ਰੇਰਿਤ ਹੋ ਕੇ ਗੱਲ ਕੋਈ ਕਹਿ ਰਿਹਾ ਹੋਵੇ ਇਹਨਾਂ ਨੂੰ ਦੇਓ ਜਵਾਬ ਬੋਲੋ ਅਸ਼ੋਕ ਜੀ ਤੁਸੀਂ ਦਿਓ ਜਵਾਬ ਖਾ ਜਿਹੜੇ ਕਹਿੰਦੇ ਸੀਗੇ ਇਹਨਾਂ ਨੂੰ ਦੇ ਜਵਾਬ ਕੋਈ ਆ ਕੇ ਕਿਉਂ ਇਹਨਾਂ ਨੂੰ ਆ ਆਸਤਾ ਸੋ ਮੇਰੀ ਲੋਕਾਂ ਨੂੰ ਬੇਨਤੀ ਹੈ ਬੜਾ ਸੋਚ ਸਮਝ ਕੇ ਸਾਡਾ ਆਹ ਵੋਟ ਹੈ ਵੋਟਵਾ ਲਾਉਣ ਨਾਲ ਕੋਈ ਠੇਕੇਦਾਰ ਨਹੀਂ ਬਣ ਜਾਂਦਾ ਚੇਜ ਬਗਤ ਸਿੰਘ ਦੀ ਸੋਚਦਾ ਕੋਈ ਵੋਟਵਾ ਲਾ ਕੇ ਬਾਬਾ ਸਾਹਿਬ ਨੂੰ ਮੇਲ ਕਰਦੀ ਸੋਚਦਾ ਪਹਿਰੇਦਾਰ ਠੇਕੇਦਾਰ ਨਹੀਂ ਬਣ ਜਾਂਦਾ ਆ ਤੁਹਾਨੂੰ ਦੇਖਣਾ ਪੂਗਾ ਕੌਣ ਲੋਕ ਹੈ ਜਿਹੜੇ ਪੰਜਾਬ ਦਾ ਬੇੜਾ ਕਰ ਗਰਕਰ ਤੁਲੇ ਹੈ ਤੇ ਕੌਣ ਲੋਕ ਹੈ ਜਿਹੜੇ ਪੰਜਾਬ ਤੇ ਸਾਰੇ ਭਾਈਚਾਰਕ ਸਾਂਝ ਉਤੇ ਪਹਿਰਾ ਦੇਣ ਵਾਸਤੇ ਤਕੜੇ ਹੋ ਕੇ ਕੰਮ ਕਰ ਸਕਦੇ ਹੈ ਜਿਆਦਾ ਨਾ ਕਹਿੰਦੇ ਅਜਿਹਾ ਸਿਰਫ ਨਹੀਂ ਹੋਊਗਾ ਵੋਟ ਦੇ ਲਾਲਚ ਦੇ ਅੰਦਰ ਪੰਜਾਬ ਦੀ ਅਮਨ ਸ਼ਾਂਤੀ ਦੇ ਉੱਤੇ ਧਾਣਾ ਲੱਗੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਪड़ोसी ਮੁਲਕ ਵੀ ਬੈਠੇ ਦੇਖ ਰਹੇ ਆ ਜੋ ਕੁਝ ਤੇ ਚਾਰ ਦਿਨ ਪਹਿਲਾਂ ਤੇ ਸਾਠਿਆਲ ਦੇ ਚੋ ਕੁਝ ਪਾਪੜਿਆਂ ਨਾਲ ਦੇ ਅੰਦਰ ਜੁਜੀ ਦੁਸਤਾਂ ਦੇਖਿਆ ਹੁੰਦਾ ਜੋ ਕੁਸ਼ੋਥੇ ਆਕੇ ਕਿਸੇ ਦੀ ਧਾਰਮਿਕ ਭਾਵਨਾ ਨੂੰ ਬਧੇ ਨਜ਼ਰ ਰੱਖ ਕੇ ਉਹਦਾ ਕਤਲ ਕੀਤਾ ਗਿਆ ਉਹ ਅਗਲਾਂ ਦੀ ਕੋਸ਼ਿਸ਼ ਸੀ ਇਮਾਨੂਅਲ escalte ਕੋਈ ਸਕੋਚ ਨਹੀਂ ਕਈ ਗੱਲ ਬਨੂ ਪੇਚਰਾ ਕਰੀ ਜਾਂਦਾ ਇਹਨੂੰ ਜਾਗਰਦ ਸਾਹਿਬ ਨੇ ਖੁਦ ਨੂੰ ਵਧਾਈ ਦਿੱਤੀ ਬਿਲਕੁਲ ਵਧਾਈ ਦਿੱਤੀ ਸਾਹਿਬ ਕੋਈ ਚੰਗਾ ਕੰਮ ਕਰੋਗੇ ਤਾਂ ਵਧਾਈ ਲਓ ਮਾੜੇ ਕੰਮ ਲਈ ਜੇਤੀ ਕਰਵਾਸਤੇ ਆ ਕੰਮ ਆਪੋਜੀਸ਼ਨ ਤਾਂ ਹੁੰਦਾ ਸਾਹਿਬ ਆਪੋਜੀਸ਼ਨ ਤਾਂ ਗਿਰਵੀ ਹੋਈ ਖੜੀ ਆਪੋਜੀਸ਼ਨ ਤਾਂ ਗੁੱਡੀ ਪੇਕੀ ਖੜੀ ਹੈ ਆਪੋਜੀਸ਼ਨ ਤਾਂ ਮੈਂ ਬੜੀ ਚੁਮੜ ਵਾਲੀ ਆ ਕਿਹੜਾ ਸ਼ੌਂਗਰ ਸਾਹਿਬ 라ਉ ਜੀ ਨੇ ਪਤਾ ਨਹੀਂ ਕਿਸ ਭਾਵਨਾ ਨਾਲ ਕਿਹਾ ਸੀਗਾ ਪਿਆਰ ਦੀ ਦੁਕਾਨ ਪਰ ਜਿਹੜੇ ਨੂੰ ਫਰਾਂਚਾਈਜ਼ ਦੇ ਰੱਖੀ ਹੈ ਨਾ ਖਾਸ ਤੌਰ ਤੇ ਪੰਜਾਬ ਵਾਲਿਆਂ ਨੂੰ ਜਿਹੜਾ ਨੇ ਕਾਂਗਰਸ ਦੀ ਫਰਾਂਚਾਈਜ਼ ਲੈ ਰੱਖੀ ਹੈ ਉਹ ਤਾਂ ਟਿੱਕਾ ਦੀ ਦੁਕਾਨ ਖੋਲੀ ਬੈਠੇ ਸਨ ਉਹ ਤਾਂ ਟਿੱਕਾ ਦੇ ਚੀਜ਼ਾਂ ਦੇ ਹੈ ਲੋਕਾਂ ਨੂੰ ਕਹਿੰਦੇ ਆ ਜ਼ਮੀਰ ਵੇਚ ਕੇ ਆ ਗਏ ਟਿੱਕਾ ਤਾਂ ਨਹੀਂ ਵੇਚਦੇ ਛੋਟੇ ਤੇ ਜ਼ਿੰਮੇਵਾਰੀ ਪਈ ਸੀ ਲੋਕਾਂ ਦੇ ਅੰਦਰ ਨਫਰਤ ਘਟਾਣ ਦੀ ਉਹਨਾਂ ਲੋਕਾਂ ਨੂੰ ਤੁਸੀਂ ਕਾਂਗਰਸ ਦਾ ਠੇਕੇਦਾਰ ਬਣਾਦਾ ਜਿਨ੍ਹਾਂ ਨੇ ਇੱਥੇ ਹਿੰਦੂ ਸਿੱਖ ਦਾ ਪੌੜਾ ਪਾਇਆ ਸੀਗਾ ਐ ਉਹੀ ਲੋਕ ਹੈ ਸਰ ਮੈਂ ਨਾਮ ਨਹੀਂ ਸੀ ਇਹਨੇ ਦੇ ਠੇਕੇਦਾਰ ਲਿਆ ਮੈਂ ਲੈਣਾ ਚਾਹੁੰਦਾ ਸਰ ਦੀ ਦਾ ਸੇਮ ਪੀਪਲ ਜਿਨ੍ਹਾਂ ਨੇ ਕਹਿ ਸੀ ਸੁਨੀਲ ਜਾਖੜ ਨੂੰ ਅੱਕੇ ਕਰਤਾ ਤੇ ਇੱਥੇ ਅੱਕ ਲੱਗ ਜੂਗੀ ਪੰਜਾਬ ਤੇ ਸਾਪਣ ਬਹਿ ਲੋ ਬੇ ਆਹ ਟਿਕਾ ਵਢੀ ਜਾਂਦੇ ਨਾ ਬੇ ਇਹਨਾਂ ਸਾਰਿਆਂ ਨੂੰ ਲੋਕਾਂ ਨੇ ਸਬਕ ਸਿਖਾ ਲਿਆ ਹੈ ਮੈਨੂੰ ਚੰਗਾ ਵੀ ਤੁਸੀਂ ਆਪਣੀ ਇਸ ਭਾਵਨਾ ਨੂੰ ਲੈ ਕੇ ਅਸਮੇਤੀ ਹੈ ਆਪਣਾ ਸਵਰਨਕਾਰ ਸੰਘਿਆ ਆਓ ਵੀ ਸੀ ਇਸ ਕਰਕੇ ਵੋਟਾਂ ਪਾਵੇ ਵੀ ਕਿਸੇ ਇੱਕ ਆਦਮੀ ਨੇ ਕਹਿਤਾ ਪਰ ਜਿਨ੍ਹਾਂ ਲੋਕਾਂ ਦੀ ਸੋਚ ਹੀ ਇਸ ਕਿਸਮ ਦੀ ਹੈ ਉਹਨਾਂ ਨੂੰ ਟਾਲਾ ਕਰਿਓ ਸਾਹਿਬ ਜੀ ਪੰਜਾਬ ਦੀ ਬਿਹਤਰੀ ਤੁਹਾਡੇ ਜਮਾਤ 'ਚ ਹੈ